ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। ਅਦਾਕਾਰਾ Hina Khan ਜੋ ਕਿ ਥਰਡ ਸਟੇਜ ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੇ ਨੇ, ਪਰ ਹੁਣ ਉਹਨਾਂ ਦੀਆਂ ਵੀਡੀਓਜ਼ ਤੇ ਫੋਟੋਜ਼ ਜਦੋਂ ਅਸੀਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ ਤੇ ਪਹਿਲਾਂ ਨਾਲੋਂ ਕਾਫੀ ਸੁਧਾਰ ਉਹਨਾਂ ਦੀ ਸਿਹਤ ਦੇ ਵਿੱਚ ਨਜ਼ਰ ਆ ਰਿਹਾ। ਕੀਮੋਥੈਰੇਪਿਸਟ ਚੱਲ ਰਹੀਆਂ ਸੀਗੀਆਂ ਉਹਨਾਂ ਦੀਆਂ, ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਵੀ Hina Khan ਨੂੰ ਕਰਨਾ ਪਿਆ, ਪਰ ਹਮੇਸ਼ਾ ਤੋਂ ਹੀ ਜਦੋਂ ਤੋਂ ਉਹਨਾਂ ਦੇ ਇਸ ਕੈਂਸਰ ਬਾਰੇ ਉਹਨਾਂ ਨੇ ਜਾਣਕਾਰੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ, ਕਦੀ ਵੀ ਉਹਨਾਂ ਨੂੰ ਅਜਿਹੀ ਉਹ ਸਿਚੁਏਸ਼ਨ ਦੇ ਵਿੱਚ ਨਹੀਂ ਦੇਖਿਆ ਗਿਆ ਕਿ Hina Khan ਹਿੰਮਤ ਹਾਰ ਕੇ ਆਪਣੇ ਘਰ ਦੇ ਵਿੱਚ ਬੈਠੇ ਹੋਣ ਜਾਂ ਆਪਣਾ ਟ੍ਰੀਟਮੈਂਟ ਨਾ ਕਰਵਾਉਂਦੇ ਹੋਣ ਜਾਂ ਉਹ ਖੁਸ਼ ਨਾ ਰਹਿੰਦੇ ਹੋਣ। ਸਗੋਂ Hina Khan ਦੇ ਸੋਸ਼ਲ ਮੀਡੀਆ ਅਕਾਊਂਟ ਤੇ ਹਮੇਸ਼ਾ ਹੀ ਉਹਨਾਂ ਦੇ ਮੋਟੀਵੇਸ਼ਨਲ ਵੀਡੀਓਜ਼ ਅਸੀਂ ਵੇਖੀਆਂ, ਹੋਰਾਂ ਨੂੰ ਮੋਟੀਵੇਟ ਕਰਦੇ ਹੋਏ, ਖੁਦ ਨੂੰ ਸਟਰੋਂਗ ਰੱਖਦੇ ਹੋਏ ਉਹ ਵੀਡੀਓਜ਼ Hina Khan ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਅਕਸਰ ਹੀ ਸਾਂਝੀਆਂ ਕਰਦੇ ਆਏ। ਤੇ ਬੈਕ ਟੂ ਬੈਕ Hina Khan ਹੁਣ ਇਵੈਂਟਸ ਵੀ ਅਟੈਂਡ ਕਰਨੇ ਉਹਨਾਂ ਨੇ ਸ਼ੁਰੂ ਕਰ ਦਿੱਤੇ ਨੇ। ਕੁਝ ਸਮਾਂ ਪਹਿਲਾਂ ਉਹਨਾਂ ਨੇ ਇੱਕ ਬ੍ਰਾਈਡਲ ਲੁੱਕ ਦੇ ਵਿੱਚ Ramp Walk ਕੀਤੀ ਸੀ ਤੇ Hina Khan ਨੇ ਹੁਣ ਫਿਰ ਇੱਕ Ramp Walk ਜਿਹੜੀ ਕੀਤੀ ਹੈ ਤੇ ਉਸ ਦੇ ਵਿੱਚ ਬੇਹੱਦ ਖੂਬਸੂਰਤ ਨਜ਼ਰ ਆ ਰਹੇ ਨੇ Hina Khan। ਅਜਿਹਾ Hina Khan ਦੇ ਕਾਰਨ ਹੀ ਪੋਸੀਬਲ ਹੈ ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਇੰਨਾ ਜ਼ਿਆਦਾ ਸਟਰੋਂਗ ਰੱਖਿਆ, ਇੰਨਾ ਮੋਟੀਵੇਟ ਕਰਦੇ Hina Khan ਖੁਦ ਨੂੰ ਹਮੇਸ਼ਾ ਹੀ ਨਜ਼ਰ ਆਏ ਤੇ ਹੋਰ ਲੋਕ ਵੀ ਜਿਹੜੇ ਇਸ ਬਿਮਾਰੀ ਦੇ ਨਾਲ ਜੂਝ ਰਹੇ ਨੇ ਉਹਨਾਂ ਨੂੰ ਵੀ ਹਮੇਸ਼ਾ Hina Khan ਨੇ ਆਪਣੀ ਜ਼ਿੰਦਗੀ ਦੇ ਵਿੱਚ ਮੋਟੀਵੇਟ ਕੀਤਾ ਔਰ ਹਮੇਸ਼ਾ ਇਹੀ ਕਿਹਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਦਿੱਕਤ ਆਏ ਉਸ ਦੇ ਨਾਲ ਹਮੇਸ਼ਾ ਸਾਨੂੰ ਲੜਨਾ ਚਾਹੀਦਾ ਹੈ। ਅਜਿਹੀਆਂ ਵੀਡੀਓਜ਼ Hina Khan ਦੇ ਸੋਸ਼ਲ ਮੀਡੀਆ ਅਕਾਊਂਟ ਤੇ ਅਸੀਂ ਵੇਖੀਆਂ ਤੇ ਜਦ ਉਹਨਾਂ ਦੀਆਂ ਕੀਮੋਥੈਰੇਪਿਸਟ ਚੱਲ ਰਹੀਆਂ ਸੀਗੀਆਂ, ਜਦ ਉਹਨਾਂ ਦਾ ਟ੍ਰੀਟਮੈਂਟ ਦੀ ਸ਼ੁਰੂਆਤ ਹੋਈ ਸੀਗੀ ਤਾਂ ਲਗਾਤਾਰ Hina Khan ਜਿਮ ਦੇ ਵਿੱਚ ਨਜ਼ਰ ਆਉਂਦੇ ਸੀਗੇ ਜਾਂ ਆਪਣੀਆਂ ਵਕੇਸ਼ਨਸ ਤੇ ਨਜ਼ਰ ਆਉਂਦੇ ਸੀਗੇ। ਤਾਂ ਹੁਣ Hina Khan ਕੰਮ ਦੇ ਵਿੱਚ ਵੀ ਵਾਪਸੀ ਕਰ ਚੁੱਕੇ ਨੇ। ਸੋ ਕਿਤੇ ਨਾ ਕਿਤੇ ਇੱਕ ਇਸ਼ਾਰਾ ਹੈ ਕਿ Hina Khan ਦੀ ਸਿਹਤ ਦੇ ਵਿੱਚ ਜਿਹੜਾ ਸੁਧਾਰ ਹੁੰਦਾ ਹੋਇਆ ਵਿਖਾਈ ਦੇ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਵੀਡੀਓ ਵਿਖਾ ਦਿੰਦੇ ਆ ਕਿ ਜਿਸ ਦੇ ਵਿੱਚ Hina Khan Ramp Walk ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਲੋਕਾਂ ਦਾ ਪਿਆਰ ਜਿਹੜਾ Hina Khan ਦੇ ਲਈ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਮਿਲਦਾ ਹੈ ਤੇ ਇਸ Ramp Walk ਦੇ ਦੌਰਾਨ ਵੀ Hina Khan ਨੂੰ ਓਨਾ ਹੀ ਪਿਆਰ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਦਿੱਤਾ ਗਿਆ। ਇਹ ਵੀਡੀਓ ਦੇਖੋ ਔਰ ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ ਕਿ Hina Khan ਦੀ Ramp Walk ਔਰ Hina Khan ਦਾ ਜਜ਼ਬਾ ਉਹਨਾਂ ਦਾ ਜਿਹੜਾ ਪ੍ਰੈਜ਼ੈਂਟ ਕਰਦੇ ਨੇ ਆਪਣੇ ਆਪ ਨੂੰ ਔਰ ਇੰਨਾ ਸਟਰੋਂਗ ਹਮੇਸ਼ਾ Hina Khan ਰਹਿੰਦੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹ ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ।